Chardikla Time T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪ੍ਰਵਿੰਦਰਵੀਰ ਸਿੰਘ ਪੰਧੇਰ। ਜਗਤ ਪੰਜਾਬੀ ਸਭਾ ਕਨੇਡਾ, ਪੱਬਪਾ ਅਤੇ ਓਨਟਾਰੀਓ ਫਰੈਂਡ ਕਲੱਬ ਵੱਲੋਂ ਸਿੱਖ ਵਿਦਵਾਨ ਅਤੇ ਖੋਜਕਾਰ ਭਗਵਾਨ ਸਿੰਘ ਖੋਜੀ ਵੱਲੋਂ ਤਿਆਰ ਕੀਤੀ ਗਈ ਵਿਰਾਸਤੀ ਸ਼ਾਹੀ ਚੁਬਾਰਾ ਵਿਖੇ ਵਿਸ਼ੇਸ਼ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਸਮਾਗਮ 'ਚ ਕਈ ਨਾਮੀ ਸ਼ਖਸੀਅਤਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਤੇ ਪਦਮ ਸ਼੍ਰੀ ਸਰਦਾਰ Jagjit Singh Dardi ਅਤੇ ਜਸਵਿੰਦਰ ਕੌਰ ਦਰਦੀ ਨੂੰ ਪੰਜਾਬ ਅਤੇ ਪੰਜਾਬੀਅਤ ਨੂੰ ਪ੍ਰਫੁੱਲਿਤ ਕਰਨ ਹਿੱਤ ਅਤੇ ਪੰਜਾਬੀ ਪੱਤਰਕਾਰੀ ਦੇ ਖਿੱਤੇ ਅਤੇ ਸਿੱਖਿਆ ਦੇ ਖੇਤਰ 'ਚ ਪਾਏ ਵਡਮੁੱਲੇ ਯੋਗਦਾਨ ਲਈ ਵਿਸ਼ੇਸ਼ ਤੌਰ ਤੇ ਅਵਾਰਡ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਸਾਡੇ ਪੱਤਰਕਾਰ ਨੇ ਪਦਮ ਸ਼੍ਰੀ ਸਰਦਾਰ Jagjit Singh Dardi, ਭਗਵਾਨ ਸਿੰਘ ਖੋਜੀ, ਅਜੈਬ ਸਿੰਘ ਚੱਠਾ ਤੇ ਹੋਰਨਾਂ ਸ਼ਖਸੀਅਤਾਂ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕੀਤੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ।
ਹਵੇਲੀ ਦੇ ਵਿੱਚ ਜਿਹੜਾ ਬੜੀ ਸੁਚੱਜੇ ਢੰਗ ਨਾਲ ਤਿਆਰ ਕੀਤੀ ਗਈ ਹੈ। ਸੋ ਗੱਲ ਕਰਦੇ ਅਸੀਂ ਖਾਸ ਤੌਰ ਤੇ ਜਿਨ੍ਹਾਂ ਵੱਲੋਂ ਤਿਆਰ ਕੀਤੀ ਗਈ ਹੈ, ਅਕਸਰ ਹੀ ਸੋਸ਼ਲ ਮੀਡੀਆ ਤੇ ਜਿਹੜਾ ਬਹੁਤ ਪਿਆਰ ਦਿੰਦੇ ਨੇ, ਗੁਰਬਾਣੀ ਦੇ ਨਾਲ ਜਿਹੜਾ ਉਹ ਸੰਗਤਾਂ ਨੂੰ ਮੁਖਾਤਬ ਕਰਦੇ ਨੇ, ਸਰਦਾਰ ਸੁਖਰਾਜ ਸਿੰਘ ਜੀ ਕੋਚੀ, ਜਿਨ੍ਹਾਂ ਨੇ ਬਹੁਤ ਸਾਰਾ ਜਿਹੜਾ ਹੈ ਜਗ੍ਹਾ ਦੇ ਉੱਪਰ ਜਾ ਕੇ ਕਈ ਗੁਰਦੁਆਰਾ ਸਾਹਿਬਾਨਾਂ ਦੀ ਖੋਜ ਵੀ ਕੀਤੀਆਂ ਨੇ ਤੇ ਉਸ ਤੋਂ ਬਾਅਦ ਆਪਣੇ ਸੋਸ਼ਲ ਮੀਡੀਆ ਤੇ ਜਿਹੜਾ ਉਹਨਾਂ ਸੰਗਤਾਂ ਨੂੰ ਉਹਦਾ ਦਰਸ਼ਨ ਵੀ ਕਰਵਾਏ ਨੇ। ਸਭ ਤੋਂ ਪਹਿਲਾਂ ਅਸੀਂ ਅੱਜ ਇੱਥੇ ਪਹੁੰਚੇ ਹਾਂ ਪਦਮ ਸ੍ਰੀ ਡਾਕਟਰ ਸਰਦਾਰ Jagjit Singh Dardi ਪਰਿਵਾਰ ਇੱਥੇ ਪਹੁੰਚਿਆ ਹੋਇਆ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਵੇਗਾ। ਸਰਦਾਰ ਅਜੈਬ ਸਿੰਘ ਚੱਠਾ, ਜੋ ਕਿ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਬੜਾ ਵੱਡਾ ਜਿਹੜਾ ਉਪਰਾਲਾ ਨੇ ਉਹ ਕਰ ਰਹੇ ਨੇ, ਤਾਂ ਉਹ ਵੀ ਇੱਥੇ ਪਹੁੰਚੇ ਹੋਏ ਨੇ, ਹੋਰ ਮਹਾਨ ਸ਼ਖਸੀਅਤਾਂ ਵੀ ਇੱਥੇ ਪਹੁੰਚੇ ਹੋਏ ਨੇ। ਸਭ ਤੋਂ ਪਹਿਲਾਂ ਅਸੀਂ ਜ਼ਿਕਰ ਕਰਾਂਗੇ ਇਸ ਹਵੇਲੀ ਦਾ, ਜਿਨ੍ਹਾਂ ਵੱਲੋਂ ਤਿਆਰ ਕੀਤੀ ਗਈ ਹਵੇਲੀ ਹੈ, ਤਾਂ ਕੀ ਚੁਬਾਰਾ ਕੀ ਹੈ, ਹਵੇਲੀ ਕੀ ਹੈ, ਉਹ ਸਾਰਾ ਅਸੀਂ ਜ਼ਿਕਰ ਕਰਾਂਗੇ। ਸਰਦਾਰ ਭਗਵਾਨ ਸਿੰਘ ਫੌਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਦੋਂ ਅਸੀਂ ਘਰ ਦੇ ਅੰਦਰ ਐਂਟਰ ਹੁੰਦੇ ਹਾਂ ਤਾਂ ਪੰਜ ਐਲੀਮੈਂਟਸ ਦੇ ਉੱਤੇ ਸਾਰੀ ਦੁਨੀਆ ਦੀ ਰਚਨਾ ਕੀਤੀ ਗਈ ਹੈ। ਫਿਰ ਉਸ ਤੋਂ ਬਾਅਦ ਜਦੋਂ ਇਹ ਕਰਦੇ ਤਾਂ ਉਸ ਤੋਂ ਬਾਅਦ ਪੰਜਾਬ।
ਤੇਈ ਜ਼ਿਲ੍ਹੇ ਨੇ, ਅੱਜ ਕਿਸੇ ਜ਼ਿਲ੍ਹੇ ਦਾ ਨਾਮ ਨਹੀਂ ਪਤਾ। ਤੇਈ ਜ਼ਿਲ੍ਹਿਆਂ ਨੂੰ ਪ੍ਰਮੋਟ ਕਰਦੇ ਹੋਏ, ਤੇਈ ਜ਼ਿਲ੍ਹਿਆਂ ਦੀ ਮਿੱਟੀ ਰੱਖ ਕੇ, ਤੇਈ ਜ਼ਿਲ੍ਹਿਆਂ ਦੇ ਇੱਥੇ ਦੀਵੇ ਜਗਾਣੇ ਨੇ ਕਿ ਇਹ ਪੰਜਾਬ ਸਾਡਾ ਜਗਦਾ ਰਹੇ। ਵੀ ਇਹ ਜਿਹੜੇ ਗੁਰੂ ਸਾਹਿਬ ਦੇ ਸਿੱਖਾਂ ਦੇ ਘਰ ਨੇ ਜਾਂ ਅਸੀਂ ਕਿੱਦਾਂ ਰਹਿੰਦੇ ਸੀ, ਸਾਡਾ ਪੰਜਾਬ ਦੇ ਕਲਚਰ ਦਾ ਘਾਣ ਕਰ ਦਿੱਤਾ, ਅਸਲੀ ਕਲਚਰ ਨੂੰ ਵਿਖਾਇਆ ਹੀ ਨਹੀਂ ਜਾ ਰਿਹਾ ਤੇ ਦੂਜੇ ਲੋਕਾਂ ਦੇ ਹੱਥਾਂ 'ਚ ਚਲਿਆ ਗਿਆ।
ਹੂੰ ਹੂੰ
ਅਸੀਂ ਕਹਿੰਦੇ ਵੀ ਆਪਾਂ ਖੁਦ ਗੁਰੂ ਦੇ ਸਿੱਖ ਅੱਗੇ ਆਉਣ, ਪੰਜਾਬੀਅਤ ਨੂੰ ਤੇ ਸਿੱਖੀ ਨੂੰ ਪ੍ਰਮੋਟ ਕਰਨ, ਤੇ ਉਹਦੇ ਤਰੀਕੇ ਨਾਲ ਅਸੀਂ ਘਰ ਬਣਾਇਆ।
ਹੂੰ
ਤੇ ਸਾਡੇ ਕੋਲ ਕੋਈ ਵੀ ਪਰਿਵਾਰ ਰਹੇਗਾ ਕਿ ਇੰਨਾ ਦਾਅਵਾ ਕਰਦੇ ਆ, ਜਿਹੜਾ ਇੱਕ ਹਫ਼ਤਾ ਰਹਿ ਗਿਆ ਗੁਰਮੀਤ ਕੌਰ ਨੇ, ਇੱਕ ਹਫ਼ਤੇ ਦੇ ਵਿੱਚ ਉਹਨੂੰ ਊੜੇ ਆੜੇ ਤੋਂ ਲੈ ਕੇ ਅਸੀਂ ਉਹਨੂੰ ਪੰਜਾਬੀ 'ਚ ਤੁਰਨਾ ਸਿਖਾ ਦਾਂਗੇ। ਅੱਗੇ ਜਿੰਨਾ ਮਰਜ਼ੀ ਭੱਜਣਾ ਭੱਜ ਲੇਗਾ, ਤੁਰਨਾ ਸਿਖਾ ਦਾਂਗੇ। ਗੁਰੂ ਘਰ ਦੀ ਪ੍ਰਕਾਸ਼ ਕਿੱਦਾਂ ਕਰਨਾ, ਕੜਾਹ ਪ੍ਰਸ਼ਾਦ ਦੀ ਦੇਗ ਕਿੱਦਾਂ ਬਣਾਉਣੀ ਆ, ਦੇਸੀ ਖਾਣਾ ਕਿੱਦਾਂ ਬਣੇਗਾ, ਉਹ ਸਾਰਾ ਇੱਥੇ ਆ ਕੇ ਇੱਕ ਹਫ਼ਤਾ ਰਹਿ ਕੇ ਸਿੱਖ ਸਕਦਾ, ਛਕ ਵੀ ਸਕਦਾ ਤੇ ਰਾਤ ਰੁਕ ਵੀ ਸਕਦਾ।
ਵਾਹ ਜੀ।
ਪੰਜਾਬ ਟੂਰਿਜ਼ਮ ਦੇ ਅਧੀਨ ਵੀ ਆ ਰਿਹਾ। ਅਗਰ ਇੱਦਾਂ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਕਨਸੈਪਟ ਖੋਲ੍ਹੇ ਜਾਣ, ਸਿੱਖ ਹੀ ਖੋਲ੍ਹ ਲੈਣ। ਅਸੀਂ ਕੇਰਲਾ ਜਾਂਦੇ ਹਾਂ, ਕਰਨਾਟਕਾ ਜਾਂਦੇ ਹਾਂ, ਉਹ ਆਪੋ ਆਪਣਾ ਥੀਮ ਦਿਖਾਉਂਦੇ ਨੇ।
ਹੂੰ
ਸਾਡੇ ਪੰਜਾਬ ਕੋਲ ਹੈ ਹੀ ਕੁਝ ਨਹੀਂ ਹੈ, ਕੀ ਦਿਖਾਏ? ਹੈਗਾ ਬੜਾ ਕੁਝ ਹੈ, ਪਰ ਜਿੱਦਣ ਦਿਖਾਉਣ ਤੇ ਆ ਗਏ, ਅਸੀਂ ਪੂਰੀ ਦੁਨੀਆ ਨੂੰ ਦੱਸ ਸਕਦੇ ਹਾਂ ਪੰਜਾਬ ਗੁਰੂ ਪੀਰਾਂ ਦੀ ਧਰਤੀ ਹੈ, ਗੁਰੂ ਪੀਰਾਂ ਦੇ ਨਾਮ ਤੇ ਵਸਦਾ।
ਬਹੁਤ ਵਧੀਆ, ਬਿਲਕੁਲ।
ਜੇ ਪੰਜਾਬ ਨੂੰ ਨਸ਼ਿਆਂ ਦੇ ਰੂਪ 'ਚ ਨਾ ਦੇਖੋ, ਜੇ ਪੰਜਾਬ ਨੂੰ ਵੇਖਣਾ ਸਾਡੇ ਕੋਲ ਆ ਜਾਓ।
ਖੋਜੀ ਸਾਹਿਬ, ਕੁਝ ਤੁਸੀਂ ਕਿਹਾ ਵੀ ਪੰਜਾਬ ਦੀ ਧਰਤੀ ਦੀ ਗੱਲ ਕੀਤੀ ਆ, ਮਿੱਟੀ ਦੀ ਗੱਲ ਕੀਤੀ ਆ, ਆਹ ਸਾਰੀਆਂ ਕਰੀਮਾਂ ਤੁਸੀਂ ਅੱਜ ਬੁਲਾਈਆਂ ਨੇ ਜਿਨ੍ਹਾਂ ਦਾ ਵੱਡੇ ਲੈਵਲ ਦੇ ਉੱਪਰ ਨਾਮ ਹੈ, ਸਰਦਾਰ Jagjit Singh Dardi ਜਾਂ ਚੱਠਾ ਸਾਹਿਬ ਦੀ ਗੱਲ ਕੀਤੀ ਜਾਵੇ, ਹਰਪ੍ਰੀਤ ਸਿੰਘ ਦਰਦੀ ਦੀ ਗੱਲ ਕੀਤੀ ਜਾਵੇ, ਇੱਧਰ ਪੰਜਾਬ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਬੜਾ ਚੰਗਾ ਕੰਮ ਕਰ ਰਹੇ ਨੇ, ਹੋਰ ਮਹਾਨ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ।
ਹਾਂਜੀ,
ਇਹ ਸਾਰੀਆਂ ਕਰੀਮਾਂ ਕਿਵੇਂ ਦਿਮਾਗ ਦੇ ਚ ਆਈਆਂ ਇਕੱਠੀਆਂ ਕਰਨੀਆਂ ਨੇ ਇੱਕ ਪਲੇਟਫਾਰਮ ਦੇ ਉੱਪਰ ਆ ਕੇ?
ਇਹ ਸਰਦਾਰ ਹਰਪ੍ਰੀਤ ਸਿੰਘ ਦਰਦੀ ਦੀ ਸੋਚ ਹੈ, ਮੇਰੀ ਨਹੀਂ, ਕਿਉਂਕਿ ਇਹ ਘਰ ਮੇਰਾ ਨਹੀਂ ਹੈ। ਮੈਂ ਪਹਿਲੇ ਦਿਨ ਤੋਂ ਪਹਿਲਾਂ ਵੀ ਵੀਡੀਓ 'ਚ ਕਹੀ, ਇੱਕ ਚਾਬੀ ਇਹਨਾਂ ਕੋਲ ਹੁੰਦੀ ਹੈ, ਇੱਕ ਮੇਰੇ ਕੋਲ ਹੁੰਦੀ ਹੈ, ਤੇ ਇਹਨਾਂ ਨੇ ਮੈਨੂੰ ਹੁਕਮ ਕਰਨਾ ਹੁੰਦਾ, ਖੋਜੀ ਸਾਹਿਬ ਗੈਸਟ ਆ ਰਹੇ ਨੇ ਜੀ, ਬਸ ਸਾਨੂੰ ਚਾਅ ਚੜ੍ਹ ਜਾਂਦਾ।
ਹੂੰ
ਸਾਡੇ ਘਰ ਮੈਂ ਉੜੀ ਛੱਤੀਸਗੜ੍ਹ ਗਿਆ, ਉੱਥੇ ਦੇ ਪਿੰਡ ਦੇ ਲੋਕ ਜਦੋਂ ਅਸੀਂ ਜਾਂਦੇ ਹਾਂ, ਕੋਈ ਗੁਰੂ ਨਾਨਕ ਦਾ ਨਾਮ ਲੈ ਦੇ ਨਾ, ਫੁੱਲਾਂ ਦੀ ਵਰਖਾ ਕਰਦੇ ਨੇ।
ਹੂੰ ਹੂੰ
ਜਦੋਂ ਪੰਜਾਬ 'ਚ ਆਉਂਦਾ ਮੱਥੇ ਵੱਟ ਪਾ ਲੈਂਦੇ ਨੇ। ਅਸੀਂ ਕਿਹਾ ਇਹ ਨਹੀਂ ਹੋਣਾ ਚਾਹੀਦਾ।
ਹੂੰ
ਪੰਜਾਬ 'ਚ ਕੋਈ ਆਵੇ, ਤੁਸੀਂ ਸਾਡੇ ਕੋਲ ਭੇਜ ਦਿਓ, ਉਹ ਬੰਦਾ ਰੋ ਕੇ ਜਾਵੇ।
ਹੂੰ ਵਾਹ ਜੀ ਵਾਹ।
ਰੋ ਕੇ ਕਿਉਂ ਰੋ ਕੇ ਜਾਵੇ? ਉਹਦੇ ਜਦੋਂ ਜਾਵੇ ਉਹਦੀਆਂ ਅੱਖਾਂ 'ਚ ਹੰਝੂ ਹੋਣ ਵੀ ਮੈਂ ਪੰਜਾਬ ਵੇਖਿਆ ਕਿਉਂ ਨਹੀਂ ਹੈ, ਮੈਂ ਪੰਜਾਬ ਨੂੰ ਮਿਸ ਕਿਉਂ ਕੀਤਾ। ਇਸ ਕਰਕੇ ਹੱਸਣਾ ਸਾਰਾ ਦਿਨ ਹੀ ਹੱਸੇਗਾ, ਜਾਂਦਾ ਹੋਇਆ ਰੋਵੇ ਤੇ ਉਹ ਵੀ ਵਾਪਸ ਮੁੜ ਕੇ ਆਵੇ। ਇਹ ਮੇਰੇ ਮਨ ਦੇ ਵਿੱਚ ਤਾਂ ਬਹੁਤ ਥੋੜ੍ਹਾ ਖਿਆਲ ਸੀਗਾ। ਦਰਦੀ ਸਾਹਿਬ ਦੀ ਬਹੁਤ ਵੱਡੀ ਸਪੋਰਟ ਸੀਗੀ।
ਹੂੰ
ਤੇ ਬਾਕੀ ਅਸੀਂ ਚਾਹੁੰਦੇ ਹਾਂ ਜੇ ਪੰਜਾਬੀ ਦੇ ਉੱਤੇ ਕੰਮ ਕਰ ਰਹੇ ਹਾਂ, ਤੰਤੀ ਸਾਜ਼ ਇੱਥੇ ਸਿਖਾਣੇ ਨੇ ਸਰਦਾਰ ਜਸਪਾਲ ਸਿੰਘ ਜੀ ਨੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਮਾਰਗ ਦੇ ਉੱਤੇ ਕੰਮ ਕਰ ਰਹੇ ਹਾਂ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਿੰਨੇ ਸ਼ਬਦ ਨੇ, ਜਿੰਨੇ ਰਾਗ ਨੇ, ਉਹਨਾਂ ਦੇ ਉੱਤੇ ਕਿਤਾਬ ਲਿਖਤੀ ਉਹ ਅਸੀਂ ਬੱਚਿਆਂ ਨੂੰ ਪੜ੍ਹਾਈਏ।
ਹੂੰ ਹਾਂਜੀ ਹਾਂਜੀ ਹਾਂਜੀ। ਚਲੋ ਚੰਗੀ ਗੱਲ ਹੈ, ਤੁਹਾਡਾ ਜਿਹੜਾ ਕੰਮ ਆ ਮੈਨੂੰ ਲੱਗਦਾ ਪਰਮਾਤਮਾ ਦੀ ਕਿਰਪਾ ਨਾਲ ਪੂਰਾ ਸਭ। ਦਰਦੀ ਸਾਹਿਬ, ਅੱਜ ਕਿਵੇਂ ਲੱਗ ਰਿਹਾ? ਬੜੀਆਂ ਕਰੀਮਾਂ ਇਕੱਠੀਆਂ ਕੀਤੀਆਂ ਨੇ ਤੁਸੀਂ, ਕੈਂਠਾ ਵੀ ਪਾਇਆ, ਸਨਮਾਨ ਵੀ ਕੀਤਾ, ਉਸ ਜਗ੍ਹਾ ਤੇ ਪਹੁੰਚੇ ਹੋ, ਬੜੀ ਪੰਜਾਬੀ ਵਿਰਾਸਤ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਦੋ ਸ਼ਬਦ?
ਖੋਜੀ ਸਾਹਿਬ ਨੇ ਬੜਾ ਵੇਰਵੇ ਸਹਿਤ ਇਸ ਪ੍ਰੋਜੈਕਟ ਬਾਰੇ ਸਾਰੇ ਦੱਸਿਆ, ਲੇਕਿਨ ਤੁਸੀਂ ਹੁਣ ਦੇਖੋਗੇ ਆਉਣ ਵਾਲੇ ਸਮੇਂ ਵਿੱਚ ਕਿ ਦੁਨੀਆ ਭਰ ਵਿੱਚੋਂ ਗੁਰੂ ਕੇ ਸਿੱਖ, ਪੰਜਾਬੀ ਨੂੰ ਪਿਆਰ ਕਰਨ ਵਾਲੇ ਔਰ ਵੱਖ-ਵੱਖ ਸਰਕਾਰਾਂ ਜਿਹੜੀਆਂ ਵਿਰਾਸਤ ਨੂੰ ਪ੍ਰਮੋਟ ਕਰ ਰਹੀਆਂ, ਭਾਵੇਂ ਪੰਜਾਬ ਦੀ ਹੋਏ, ਭਾਵੇਂ ਹਰਿਆਣੇ ਦੀ ਹੋਏ, ਸਾਰਿਆਂ ਨੂੰ ਲੈ ਕੇ ਆਵਾਂਗੇ।
ਬੋਲੇ ਸੋ ਨਿਹਾਲ।
ਔਰ ਇਹ ਅਸਥਾਨ ਸਾਡਾ ਪੰਜਾਬ ਦਾ ਇੱਕ ਮਸ਼ਹੂਰ ਅਜੂਬਾ ਬਣੇਗਾ। ਔਰ ਜੋ ਸਿਦਕ ਦਿਲੀ ਇਸ ਚੁਬਾਰੇ ਨੂੰ ਬਣਾਉਣ ਵਾਸਤੇ, ਸ਼ਾਹੀ ਚੁਬਾਰੇ ਵਾਸਤੇ ਖੋਜੀ ਸਾਹਿਬ ਨੇ ਕੀਤੀ ਹੈ, ਇਸ ਨੂੰ ਫਲ ਮਿਲੇਗਾ ਔਰ ਇਹ ਆਪਣੀ ਜ਼ਿੰਦਗੀ ਦੇ ਵਿੱਚ ਹੀ ਆਪਣੀਆਂ ਅੱਖਾਂ ਨਾਲ ਦੇਖਣਗੇ ਕਿ ਸਤਿਗੁਰੂ ਨੇ ਉਹਨਾਂ ਦੇ ਸਿਰ ਦੇ ਉੱਤੇ ਹੱਥ ਰੱਖ ਕੇ ਇੰਨਾ ਵੱਡਾ ਕੰਮ ਕਰਵਾਇਆ ਹੈ, ਜਿਸ ਦੀ ਸਮੁੱਚੇ ਪੰਜਾਬੀ ਜਗਤ ਨੂੰ ਲੋੜ ਸੀ। ਅੱਜ ਪੰਜਾਬੀ ਜਗਤ ਸਭਾ ਇੰਟਰਨੈਸ਼ਨਲ ਬਾਡੀ ਜੋ ਹੈ ਔਰ Chardikla Time ਟੀਵੀ ਜੋ ਗਲੋਬਲ ਟੀਵੀ ਚੈਨਲ ਹੈ, ਅਸੀਂ ਹਰ ਯਤਨ ਕਰਾਂਗੇ ਕਿ ਹਰ ਪੰਜਾਬੀ ਨੂੰ ਖਾਸ ਕਰਕੇ ਅਸੀਂ ਸੁਨੇਹਾ ਲਾਈਏ ਕਿ ਤੁਸੀਂ ਜਦੋਂ ਵੀ ਪਟਿਆਲੇ ਆਓ, ਇੱਥੇ ਜ਼ਰੂਰ ਆਓ। ਤੇ ਬੰਬੇ ਦੀਆਂ ਜਿਹੜੀਆਂ ਫਿਲਮਾਂ ਦੀਆਂ ਕੰਪਨੀਆਂ ਇੱਥੇ ਸ਼ੂਟਿੰਗ ਵਾਸਤੇ ਆਉਂਦੀਆਂ ਨੇ, ਮੋਤੀ ਪੈਲੇਸ ਔਰ ਸ਼ੀਸ਼ ਮਹਿਲ ਔਰ ਬਾਕੀ ਅ, ਪੁਰਾਣੀਆਂ ਬਿਲਡਿੰਗਾਂ, ਵਿਰਾਸਤੀ ਇਮਾਰਤਾਂ ਦੀਆਂ ਸ਼ੂਟਿੰਗ ਕਰਨ ਵਾਸਤੇ, ਉਹਨਾਂ ਨੂੰ ਵੀ ਇੱਥੇ ਲੈ ਕੇ ਆਵਾਂਗੇ, ਤਾਂ ਜੋ ਸਾਰੇ ਸੰਸਾਰ ਵਿੱਚ ਜਿੱਥੇ ਜਿੱਥੇ ਵੀ ਲੋਕ ਇੰਡੀਅਨ ਫਿਲਮਾਂ ਦੇਖਦੇ ਨੇ, ਉਹਨਾਂ ਨੂੰ ਪਤਾ ਲੱਗੇ ਕਿ ਪਟਿਆਲੇ ਦਾ ਸ਼ਾਹੀ ਚੁਬਾਰਾ ਵੀ ਹੈ, ਜਿੱਥੇ ਆ ਕੇ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਸ ਵਰਦਾਨ ਦਾ ਪਤਾ ਲੱਗੇਗਾ ਜਿਹੜਾ ਉਹਨਾਂ ਨੇ ਤੇਰਾ ਘਰ ਮੇਰਾ ਆਸੇ ਕਹਿ ਕੇ ਇਸ ਨੂੰ ਨਵਾਜਿਆ ਸੀ। ਔਰ ਬਹੁਤ ਕੁਝ ਇਸ ਸ਼ਾਹੀ ਚੁਬਾਰੇ ਬਾਰੇ ਕਿਹਾ ਜਾ ਸਕਦਾ ਹੈ ਔਰ ਬਹੁਤ ਕੁਝ ਅਸੀਂ ਦੁਨੀਆ ਦੇ ਲੋਕਾਂ ਨੂੰ ਦੱਸਾਂਗੇ। ਇੱਥੇ ਹੋਰ ਵੀ ਇੰਪਰੂਵਮੈਂਟਸ ਹੋਣਗੀਆਂ ਅਤੇ ਜਿਤਨੀ ਵੀ ਸੇਵਾ ਅਦਾਰਾ ਚੜ੍ਹਦੀ ਕਲਾ ਇਸ ਅਸਥਾਨ ਦੀ, ਇਸ ਸ਼ਾਹੀ ਚੁਬਾਰੇ ਦੀ ਔਰ ਇਸ ਕੰਸੈਪਟ ਦੀ ਘਰ ਘਰ ਦੇ ਵਿੱਚ ਮੈਸੇਜ ਲਾਉਣ ਲਈ ਸੇਵਾ ਜੋ ਅਸੀਂ ਕਰਨ ਦੇ ਸਮਰੱਥ ਹਾਂ, ਅਸੀਂ ਕਰਕੇ ਆਪਣਾ ਧੰਨ ਭਾਗ ਸਮਝਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਦਰਜੀ ਮੈਡਮ, ਤੁਹਾਨੂੰ ਕਾਨੂੰ ਕਿੱਦਾਂ ਲੱਗਿਆ ਕਿ ਉਹ ਪੁਰਾਣੀਆਂ ਯਾਦਾਂ, ਉਹ ਪੁਰਾਣੇ ਦਿਨ ਯਾਦ ਆਏ ਜਦੋਂ ਕੱਚੇ ਘਰਾਂ ਦੇ ਵਿੱਚ ਰਹਿੰਦੇ ਸੀ, ਪਰਿਵਾਰ ਇਕੱਠਾ ਹੁੰਦਾ ਸੀ? ਅੱਜ ਉਹ ਪੁਰਾਣੇ ਦਿਨ, ਉਹ ਪੁਰਾਣੀਆਂ ਸਹੇਲੀਆਂ, ਉਹ ਪੁਰਾਣੀਆਂ ਕਥਾ ਕਥਾਵਾਂ ਉਹ ਯਾਦ ਆਈਆਂ ਮਨ ਦੇ ਵਿੱਚ?
ਮੇਰੇ ਮਨ ਤੇ ਗੁਰੂਆਂ ਦਾ ਹੀ ਖਿਆਲ ਆ ਰਿਹਾ ਹੈ। ਸਾਡੇ ਦਸ ਗੁਰੂ ਵੀ ਤੇ ਇਹਨਾਂ ਇਸ ਤਰ੍ਹਾਂ ਦੇ ਹੀ ਘਰਾਂ 'ਚ ਰਹਿੰਦੇ ਸੀ। ਉਹ ਸਾਨੂੰ ਉੱਥੋਂ ਦੀ ਯਾਦ ਆ ਰਹੀ ਹੈ ਵੀ ਉਹ ਕਿਵੇਂ ਰਹਿੰਦੇ ਸੀ, ਕਿਸ ਤਰ੍ਹਾਂ ਦਾ ਸਿਸਟਮ ਸੀ, ਇਹੀ ਸਿਸਟਮ ਹੁੰਦਾ ਸੀ। ਇਸ ਕਰਕੇ ਮੈਨੂੰ ਉਹਨਾਂ ਦੀ ਯਾਦ ਆ ਰਹੀ ਹੈ, ਦਸਾਂ ਗੁਰੂਆਂ ਦੀ ਵੀ। ਉਹ ਵੀ ਇਹਨਾਂ ਚੁਬਾਰਿਆਂ 'ਚ ਹੀ ਇਸ ਤਰ੍ਹਾਂ ਹੀ ਰਹਿ ਕੇ ਆਪਣਾ ਬਤੀਤ ਕਰਕੇ ਗਏ ਨੇ ਜੀਵਨ।
ਸੋ ਸ- ਬਿਲਕੁਲ। ਸੋ ਅਜੈਬ ਸਿੰਘ ਚੱਠਾ, ਚੱਠਾ ਸਾਹਿਬ, ਤੁਸੀਂ ਵਿਦੇਸ਼ਾਂ ਦੀ ਧਰਤੀ ਤੋਂ ਆਏ ਹੋ, ਮੈਨੂੰ ਲੱਗਦਾ ਵਿਦੇਸ਼ਾਂ ਦੇ ਵਿੱਚ ਆਹ ਪੰਜਾਬੀ ਵਿਰਸਾ ਮੈਨੂੰ ਲੱਗਦਾ ਕਿਤੇ ਨਾ ਕਿਤੇ ਲੋਪ ਹੋ ਰਿਹਾ। ਲੋਕ ਧੜਾ ਧੜ ਜਹਾਜ਼ ਲੈ ਕੇ ਤੁਰ ਰਹੇ ਨੇ, ਕੋਈ ਅਮਰੀਕਾ ਜਾ ਰਿਹਾ, ਕੋਈ ਕੈਨੇਡਾ ਜਾ ਰਿਹਾ। ਇਹ ਜਦੋਂ ਮਿੱਟੀ ਦੇ ਵਿੱਚ ਆਉਂਦੇ ਹੋ, ਉਹ ਕੀ ਮੋਹ ਲੱਗਦਾ, ਮਨ ਦੇ ਵਿੱਚ ਕੀ ਆਉਂਦਾ ਉਹ?
ਦੇਖੋ ਜੀ, ਮੈਨੂੰ ਤਾਂ ਪੰਜਾਬ ਬਹੁਤ ਚੰਗਾ ਲੱਗਦਾ ਹੈਗਾ ਵਾ।
ਹਾਂ
ਮੈਂ ਖਾਸ ਧੰਨਵਾਦੀ ਹਾਂ ਅੱਜ ਹਰਪ੍ਰੀਤ ਸਿੰਘ ਦਰਦੀ ਸਾਹਿਬ ਦਾ, ਜਿਨ੍ਹਾਂ ਨੇ ਆਹ ਜਗ੍ਹਾ ਚੁਣੀ ਹੈਗੀ ਆ। ਅਸੀਂ ਪੰਜਾਬੀ ਹੀਰੋ ਉਹਨਾਂ ਦੀ ਸ਼ਨਾਖਤ ਕਰਦੇ ਸੀਗੇ ਤੇ ਅੱਜ ਅਸੀਂ ਸਰ Jagjit Singh Dardi ਸਾਹਿਬ ਨੂੰ ਪੰਜਾਬੀ ਹੀਰੋ ਦੀ ਤਰ੍ਹਾਂ ਅਸੀਂ ਐਲਾਨ ਚੁੱਕੇ ਹੈਗੇ ਆ।
ਹੂੰ
ਉਹਨਾਂ ਨੂੰ ਇਸ ਜਗ੍ਹਾ ਤੇ ਸਨਮਾਨਿਤ ਕਰਨਾ ਮੇਰੇ ਲਈ ਬਹੁਤ ਵੱਡੀ ਵੱਡੇ ਭਾਗਾਂ ਦੀ ਗੱਲ ਹੈਗੀ ਆ। ਮਿਹਰਬਾਨੀ ਜੀ।
ਅਮਰਪਾਲ ਜੀ, ਤੁਸੀਂ ਵੀ ਵਿਦੇਸ਼ਾਂ ਦੀ ਧਰਤੀ ਤੇ ਗਏ ਹੋ, ਪ੍ਰਧਾਨ ਮੰਤਰੀ ਨਾਲ ਬੜੇ ਟੂਰ ਕੱਢੇ ਨੇ। ਜਦੋਂ ਇਸ ਮਿੱਟੀ ਦੇ ਉੱਪਰ ਆਉਂਦੇ ਹੋ, ਤੁਸੀਂ ਦੇਖਿਆ ਵੀ ਕਿਵੇਂ ਵਿਰਾਸਤੀ ਚੀਜ਼ ਬਣਾਈ ਹੋਈ ਹੈ ਸ਼ਾਹੀ ਚੁਬਾਰਾ। ਜਦੋਂ ਆਪਾਂ ਸ਼ਾਹੀ ਚੁਬਾਰਾ ਕਹਿੰਦੇ ਨੇ ਤਾਂ ਵਾਕਈ ਸ਼ਾਹੀ ਹੋ ਜਾਂਦਾ, ਕੋਈ ਸ਼ਾਹੀ ਚੀਜ਼ਾਂ ਹੁੰਦੀਆਂ ਨੇ। ਤੁਹਾਨੂੰ ਤੁਸੀਂ ਪਰਿਵਾਰ ਸਮੇਤ ਆਏ ਹੋ, ਕਿਵੇਂ ਲੱਗਿਆ ਮਨ ਨੂੰ?
ਅ, ਅਮਰਜੀਤ ਜੀ, ਸ਼ਾਹੀ ਤੇ ਇੱਥੇ ਸਾਰਾ ਕੁਝ ਹੈਗਾ, ਪਰ ਪੁਰਾਣੇ ਟਾਈਮ ਵਿੱਚ ਜਿਹੜੀਆਂ ਰਿਸ਼ਤੇਦਾਰੀਆਂ ਤੇ ਪਿਆਰ ਜਿਹੜਾ ਆਪਣਾ ਪੱਕਾ ਹੁੰਦਾ ਸੀ, ਘਰ ਕੱਚੇ ਹੁੰਦੇ ਸੀ, ਅੱਜ ਇੱਥੇ ਆ ਕੇ ਸੇਮ ਉਹੀ ਦੇਖਣ ਨੂੰ ਮਿਲਿਆ ਹੈ, ਘਰ ਜਿਵੇਂ ਕੱਚੇ ਬਣੇ ਹੁੰਦੇ ਸਨ ਪਰ ਪਿਆਰ ਪੱਕਾ।
ਹਾਂ ਬਿਲਕੁਲ ਬਿਲਕੁਲ।
ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ, ਇੱਥੇ ਇੱਕ ਵਾਰੀ ਆਓ, ਆਪਣੀ ਵਿਰਾਸਤ ਨੂੰ ਅ, ਦੇਖੋ, ਆਪਣੀ ਵਿਰਾਸਤ ਤੋਂ ਜਾਣੂ ਹੋਵੋ, ਸ਼ਾਇਦ ਮੁੜ ਤੋਂ ਤੁਹਾਡੇ ਵਿੱਚ ਉਹੀ ਪੁਰਾਣਾ ਪਿਆਰ ਫਿਰ ਤੋਂ ਉਜਾਗਰ ਹੋਵੇ।
ਤੁਸੀਂ ਸਮਝ ਰਹੇ ਰਿਸ਼ਤੇ ਵੀ ਕਿਤੇ ਨਾ ਕਿਤੇ ਟੁੱਟ ਰਹੇ ਨੇ। ਜਦੋਂ ਆਹ ਚੀਜ਼ ਹੁੰਦੀ ਸੀ, ਇੱਕ ਕੱਚੇ ਮਕਾਨ ਦੇ ਵਿੱਚ ਹੁੰਦੇ ਸੀ, ਸਾਰਾ ਪਰਿਵਾਰ ਇਕੱਠਾ ਹੁੰਦਾ ਸੀ, ਤਾਂ ਰਿਸ਼ਤੇ ਵੀ ਕਿਤੇ ਨਾ ਕਿਤੇ ਬਰਕਰਾਰ ਰਹਿੰਦੇ ਸੀ। ਅੱਜ ਰਿਸ਼ਤੇ ਵੀ ਟੁੱਟਦੇ ਜਾ ਰਹੇ ਨੇ ਕਿਉਂਕਿ ਘਰ ਵੀ ਅਲੱਗ-ਅਲੱਗ ਹੋ ਗਏ। ਇਹ ਵੀ ਕਾਰਨ ਹੈ ਕਿਤੇ ਨਾ ਕਿਤੇ।
ਤੁਸੀਂ ਰਿਸ਼ਤਿਆਂ ਦੀ ਗੱਲ ਕੀਤੀ, ਤੁਸੀਂ ਅੰਦਰ ਵਿਜ਼ਿਟ ਕੀਤਾ ਹੋਏਗਾ ਤੇ ਤੁਸੀਂ ਦੇਖੇ ਹੋਣਗੇ ਦਰਵਾਜ਼ੇ ਦੋ ਨੇ।
ਬਿਲਕੁਲ ਬਿਲਕੁਲ।
ਅੰਦਰ ਜਿਹੜੀ ਜਾਲੀ ਪਈ ਹੈ, ਅ, ਪੁਰਾਣੇ ਟਾਈਮ ਵਿੱਚ ਦੁੱਧ ਰੱਖਦੇ ਸੀ, ਜਿਹਨੂੰ ਅਸ- ਅੱਜ ਅਸੀਂ ਫਰਿੱਜ ਕਹਿੰਦੇ ਹਾਂ, ਤੇ ਉਹਦੇ ਵੀ ਦੋ ਦਰਵਾਜ਼ੇ ਲੱਗੇ ਹੋਏ ਨੇ।
ਹਾਂ ਬਿਲਕੁਲ।
ਅੱਜ ਜੇਕਰ ਘਰਾਂ ਦੇ ਵਿੱਚ ਜਾਈਏ ਤਾਂ ਇੱਕ ਦਰਵਾਜ਼ਾ ਹੈ, ਇੱਕ ਦਾ ਮਤਲਬ ਅਸੀਂ ਇਕੱਲੇ ਹੋ ਗਏ ਹਾਂ, ਉਹ ਦੋ ਦਾ ਮਤਲਬ ਹੁੰਦਾ ਸੀ ਜੋੜਾ।
ਹੂੰ ਹਾਂ ਜੋੜਾ।
ਅੰਦਰ ਮੰਜਾ ਪਿਆ, ਇੱਕ ਫੀਮੇਲ ਹੈ, ਇੱਕ ਮੇਲ ਹੈ।
ਬਿਲਕੁਲ।
ਔਰ ਅ, ਜਿਹੜਾ ਫੀਮੇਲ ਹੈਗਾ ਉਹਦਾ ਤੁਸੀਂ ਦੇਖੋਗੇ ਜਿਹੜਾ ਪਾਵਾ ਗੋਲ ਹੈ ਤੇ ਜਿਹੜਾ ਮੇਲ ਟਾਈਪ ਬਣਾਇਆ ਉਹਦਾ ਪਾਵਾ ਚੌਰਸ ਹੈਗਾ।
ਹਾਂ ਚਲੋ।
ਇਸ ਤਰ੍ਹਾਂ ਇਹ ਆਪਣਾ ਇਕੱਠੇ ਰਹਿਣ ਦਾ ਇੱਕ ਸੰਦੇਸ਼ ਹੈ, ਇੱਕ ਦ੍ਰਿਸ਼ ਹੈਗਾ ਵੇ ਵੀ ਇਕੱਠੇ ਰਵਾਂਗੇ ਤੇ ਵਧੀਆ ਰਵਾਂਗੇ।
ਸੋ ਬਿਲਕੁਲ ਸੋ ਬਿਲਕੁਲ ਅਸੀਂ ਵੀ ਜਿਹੜਾ ਖਾਸ ਤੌਰ ਤੇ Chardikla Time T V ਦੇ ਮਾਧਿਅਮ ਦੇ ਰਾਹੀਂ ਲੋਕਾਂ ਨੂੰ, ਸੰਗਤਾਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਹਾਂ, ਤੁਸੀਂ ਵੀ ਜਿਹੜਾ ਸ਼ਾਹੀ ਚੁਬਾਰੇ ਦੇ ਵਿੱਚ ਆਓ ਤਾਂ ਜੋ ਕਿ ਤੁਸੀਂ ਪੰਜਾਬੀ ਵਿਰਾਸਤ ਦੇ ਨਾਲ, ਪੰਜਾਬੀ ਮਾਂ ਬੋਲੀ ਦੇ ਨਾਲ ਜੁੜ ਸਕਦੇ ਹੋ। ਸੋ ਹੋਰ ਵੀ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਅੱਜ ਆਏ ਹੋ, ਹੁਣ ਤੁਹਾਡੇ ਨਾਲ ਲੀਡਰਸ਼ਿਪ ਬੜੀ ਹੈ, ਪੰਜਾਬ ਦੀ ਲੀਡਰਸ਼ਿਪ ਬੜੀ ਜੁੜੀ ਹੋਈ ਹੈ, ਉਹਨਾਂ ਨੂੰ ਕਹਿਣਾ ਚਾਹੋਗੇ ਵੀ ਇਸ ਜਗ੍ਹਾ ਤੇ ਆਓ?
ਬੜੀ ਖੁਸ਼ੀ ਹੋਈ ਇੱਥੇ ਆ ਕੇ। ਪੰਜਾਬ ਦਾ ਜੋ ਪੁਰਾਣਾ ਸੱਭਿਆਚਾਰ ਹੈ, ਪੰਜਾਬ ਦਾ ਪੁਰਾਣਾ ਵਿਰਸਾ ਹੈ, ਉਹ ਇੱਥੇ ਦੇਖਣ ਨੂੰ ਮਿਲਿਆ ਅਤੇ ਉਹ ਵਿਰਸਾ ਜਿਹੜਾ ਪਿੰਡਾਂ ਦੇ ਵਿੱਚੋਂ ਅਲੋਪ ਹੋ ਰਿਹਾ ਅਤੇ ਉਹ ਖੋਜੀ ਸਾਹਿਬ ਨੇ ਇੱਥੇ ਹੂ ਬਹੂ ਪੇਸ਼ ਕੀਤਾ ਅਤੇ ਐਂ ਲੱਗਦਾ ਕਿ ਅਸੀਂ ਪੁਰਾਣਾ ਜੋ ਦੋ ਸੌ ਸਾਲ ਪਿੱਛੇ ਆ ਗਏ ਅਤੇ ਕਿਵੇਂ ਸਾਡੇ ਸਾਰੇ ਪੁਰਾਣੇ ਵੱਡੇ ਵਡੇਰੇ ਗੁਰੂ ਸਾਹਿਬਾਨ ਕਿਵੇਂ ਰਹਿੰਦੇ ਸੀ, ਉਸ ਤਰ੍ਹਾਂ ਦੀ ਜਿਹੜੀ ਫੀਲਿੰਗ ਆ ਰਹੀ ਹੈ, ਉਸ ਤਰ੍ਹਾਂ ਦੀ ਸਾਰੇ ਕੱਪੜੇ ਵਿਛੇ ਹੋਏ ਦੇਖੇ, ਮੰਜੇ ਦੇਖੇ, ਭਾਂਡੇ ਦੇਖੇ ਤੇ ਹੋਰ ਵੀ ਜਿਹੜੀਆਂ ਪੁਰਾਤਨ ਚੀਜ਼ਾਂ ਜਿਹੜੀਆਂ ਆਮ ਘਰਾਂ ਦੇ ਵਿੱਚ ਵਰਤੀਆਂ ਜਾਂਦੀਆਂ, ਉਹ ਚੀਜ਼ਾਂ ਦੇਖੀਆਂ।
ਹਾਂ ਹਾਂ ਹੂੰ
ਤੇ ਅੱਜ ਇੱਥੇ ਸ਼ਾਹੀ ਚੁਬਾਰੇ 'ਚ ਆ ਕੇ ਤੇ ਸਰ ਜਗਜੀਤ ਸਿੰਘ ਜੀ ਦਰਦੀ ਸਾਹਿਬ, ਹਰਪ੍ਰੀਤ ਦਰਦੀ, ਚੱਠਾ ਸਾਹਿਬ, ਸਾਰਿਆਂ ਨਾਲ ਆ ਕੇ ਇਸ ਵਿਹੜੇ 'ਚ ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਅਸੀਂ ਪੰਜਾਬ ਦੇ ਵਿਰਸੇ ਨਾਲ ਦੁਬਾਰਾ ਜੁੜ ਗਏ।
ਸੋ ਬਿਲਕੁਲ ਅਸੀਂ ਵੀ ਖਾਸ ਤੌਰ ਤੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਵੀ ਜਿਹੜਾ ਪੰਜਾਬ ਦੇ ਵਿਰਸੇ ਨਾਲ ਜੁੜੋ, ਤਾਂ ਕਿ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਜਿਹੜਾ ਕੰਮ ਆ ਉਹ ਪੰਜਾਬ ਵੱਲੋਂ ਕੀਤਾ ਜਾ ਰਿਹਾ।
ਇਸ ਪ੍ਰੋਗਰਾਮ 'ਚ ਅੱਜ ਲਈ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਔਰਨ ਕੀ ਆਰਤੀ ਸੋ ਆਰਤਾ ਅਕਾਲ ਜੂ ਕੋ, ਔਰਨ ਕੀ ਬੋਲੀ ਅਰ ਖਾਲਸੇ ਕਾ ਬੋਲਾ ਹੈ। ਦੇਵੀ ਦੇਵ ਸਿੱਧਨ ਕੇ ਲੋਕ ਮੈਂ ਪ੍ਰਸਿੱਧ ਹੋਲੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋ ਹੋਲਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਚੌਦ੍ਹਵਾਂ ਹੋਲਾ ਮਹੱਲਾ ਗੁਰਦੁਆਰਾ ਸਾਹਿਬ ਰਿਵਰ ਸਾਈਡ ਵਿਖੇ ਉਨੱਤੀ ਤੀਹ ਮਾਰਚ ਨੂੰ ਮਨਾਇਆ ਜਾ ਰਿਹਾ ਹੈ, ਜਿਹੜਾ ਕਿ ਭਾਈ ਜਸਵੰਤ ਸਿੰਘ ਖਾਲੜਾ ਅਤੇ ਭਾਈ ਦਿਲਾਵਰ ਸਿੰਘ ਬੱਬਰ ਦੀ ਤੀਹ ਸਾਲਾ ਸ਼ਹੀਦੀ ਨੂੰ ਸਮਰਪਿਤ ਹੋਵੇਗਾ। ਸ਼ਨੀਵਾਰ ਸ਼ਾਮ ਪੰਜ ਵਜੇ ਗੱਤਕੇ ਦਾ ਸਾਂਝਾ ਅਖਾੜਾ ਲੱਗੇਗਾ, ਜਿਸ ਵਿੱਚ ਕੈਲੀਫੋਰਨੀਆ ਤੇ ਬਾਹਰੋਂ ਆਏ ਖਿਡਾਰੀ ਭਾਗ ਲੈਣਗੇ। ਐਤਵਾਰ ਨੂੰ ਸਵੇਰੇ ਅੱਠ ਵਜੇ ਕੈਲੀਫੋਰਨੀਆ ਗੱਤਕਾ ਦਲ ਦੇ ਸਾਰੇ ਅਖਾੜਿਆਂ ਦੀਆਂ ਸੱਠ ਟੀਮਾਂ ਗੱਤਕੇ ਦੇ ਜੌਹਰ ਦਿਖਾਉਣਗੀਆਂ। ਇਹਨਾਂ ਪ੍ਰੋਗਰਾਮਾਂ ਵਿੱਚ ਸ਼ਹੀਦ ਪਰਿਵਾਰਾਂ ਦਾ ਸਨਮਾਨ ਵੀ ਕੀਤਾ ਜਾਵੇਗਾ। ਆਪ ਸਾਰਿਆਂ ਨੂੰ ਇਹਨਾਂ ਆਨੰਦਮਈ ਸਮਾਗਮਾਂ ਵਿੱਚ ਸ਼ਾਮਲ ਹੋਣ ਲਈ ਬੇਨਤੀ ਕੀਤੀ ਜਾਂਦੀ ਹੈ। ਇਸ ਸਮਾਗਮ ਦਾ ਵਿਸ਼ੇਸ਼ ਪ੍ਰਸਾਰਣ ਲਗਾਤਾਰ ਸੋਲਾਂ ਘੰਟੇ ਮਿਤੀ ਤੀਹ ਮਾਰਚ ਨੂੰ Chardikla Time T V North America ਤੇ ਵਿਖਾਇਆ ਜਾਵੇਗਾ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, find authentic Indian cuisine, or scan Q R code to contact us. Pizza Twist, taste with twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven, eight three zero, three two seven zero or scan Q R code to call or text.